ਫਿਰ ਮੈਂ
ਆਪਾਂ ਕਿੱਥੇ ਚੱਲੇ ਆ ਓਏ? ਕਿੱਥੇ ਚੱਲੇ ਦੱਸ?
ਚੋਏ ਤੇ।
ਚੋਏ ਤੇ ਬਲੌਗ ਬਣਾਉਣਾ।
ਹਾਂ। ਹਾਂ, ਤੇ ਵਲੋਗ ਬਣਾ ਚੱਲੀ ਜਾਵਾਂ।
YouTube ਮੈਂ ਕਿਸ਼ੋਰ ਚੱਲੇ ਆ ਚੋਏ ਤੇ ਬਲੌਗ ਬਣਾਉਣ।
ਸ਼ਾਪਾਂ
ਦੇਖ ਆਉਣੇ ਆ ਤੁਹਾਨੂੰ ਕਿੰਨਾ ਕੁ ਪਾਣੀ ਆ ਗਿਆ ਉਹਦੇ ਚ, ਚੋਏ ਚ ਆਇਆ ਵੀ ਆ ਜਾਂ ਨਾ, ਜਾਂ ਓਨਾ ਹੀ ਆ ਜਿੰਨਾ ਕਿ ਪਹਿਲਾਂ ਆਪਾਂ ਦੇਖਿਆ ਇੱਕ ਵਾਰੀ, ਘੱਟ ਆ ਜਾਂ ਵੱਧ
ਵਲੋਗ ਬਣਾਇਆ। ਮੈਂ ਕੱਲ ਦੇਖ ਰਿਹਾ ਸੀ ਜੀ।
ਕਰਦੇ ਆ ਜਾ ਕੇ ਚੈੱਕ।
ਪਾਪਾ ਚੱਤੇ ਚਲੋ। ਮੇਰਾ ਦੀ ਗਾੜੀ ਹੋਇਆ ਉਹਦੇ ਕੋਲ ਚੜ੍ਹਦੀ ਮੀਂਹ ਪੜ ਗਿਆ ਤਾਂ ਮੈਂ ਪੂਰੀ ਬਾਬਾ ਇਹਨੇ ਚਲੇ
ਹੁਣ ਮੀਂਹ ਹਟਿਆ ਸਵੇਰ ਦਾ, ਸਵੇਰ ਦਾ ਹੁਣ ਮੀਂਹ ਹਟਿਆ ਤੇ ਅਸੀਂ ਹੁਣੇ ਚੱਲ ਪਏ ਚੋਏ ਕਨੀ।
ਸਿਰ ਤੋਂ ਮੀਂਹ ਤੇ ਸਿਰ ਤੋਂ ਮੀਂਹ ਤੇ ਸਿਰ ਤੋਂ ਮੀਂਹ ਤੇ ਮੈਂ ਪਿੱਛੇ ਆ ਗਿਆ ਵੇ।
ਹੁਣ ਹਜੇ ਵੀ ਯਾਨੀ ਥੋੜਾ ਥੋੜਾ ਪੈ ਰਿਹਾ, ਪੂਰਾ ਪ੍ਰੋਪਰ ਹਟਿਆ ਨਹੀਂ, ਪਰ ਇਹ ਨਿਕਲ ਗਏ ਬਲੌਗ ਬਣਾਉਣ।
ਵਲੌਗ ਬਣਾ ਚੱਲੀ।
ਦਿਖਾਉਂਦੇ ਆ ਤੁਹਾਨੂੰ ਕੀ ਹਾਲ ਚਾਲ ਆ ਆਲੇ ਦੁਆਲੇ ਦਾ।
ਤੇ ਮੀਂਹ ਕਿੱਦਾਂ ਪੜ ਗਿਆ ਉੱਥੇ।
ਆਪਣੇ ਕਨੀ ਤਾਂ ਠੀਕ ਆ,
ਉਹਨਾਂ ਕੱਲ ਆਈ ਸੀ ਮੀਂਹ ਚਾਹਤੇ ਮੈਂ ਚੱਲੀ ਬੜਾ ਅਸੀਂ ਚੱਲੀ ਬੰਪੀ ਅਸੀਂ ਫੇ ਫੇ ਚੱਲੀ ਚੱਲ।
ਉੱਧਰ ਵਾਲਾ ਆ ਗਿਆ, ਉੱਧਰ ਮਿਹਰ ਕਰੇ ਰੱਬ। ਆਪਣੇ ਕਨੀ ਤਾਂ ਠੀਕ ਆ ਸਿਸਟਮ ਇੰਨਾ ਹੈ ਨਹੀਂ। ਆਹ ਦੇਖੋ ਤੁਹਾਨੂੰ ਦਿਖਾ ਦਾਂ ਜੀ, ਮੀਂਹ ਇੰਨਾ ਪੈ ਗਿਆ,
ਵੀ ਥੋੜੀ ਪਿਆ ਤੋਤਾ ਹੈ।
ਪਰ ਤੁਸੀਂ ਐਂ ਦੇਖੋ ਇਹਦੇ ਵਿੱਚ ਪਾਣੀ ਕਿੰਨਾ ਕੁ ਆ ਰਿਹਾ। ਉਧਰ ਛੱਡੀ ਜਾਂਦੇ ਨੇ ਪਾਣੀ, ਇਹਨਾਂ 'ਚ ਛੱਡੇ ਨਹੀਂ ਰਿਹਾ ਕੋਈ ਪਾਣੀ। ਆਹ ਦੇਖ ਲਓ ਤੁਸੀਂ ਕਿੰਨਾ ਕੁ ਪਾਣੀ ਹੈ ਇਹਦੇ 'ਚ, ਜਦ ਕਿ ਮੀਂਹ ਇੰਨਾ ਪੈ ਗਿਆ ਸਵੇਰ ਦਾ, ਹੁਣ ਹਟਿਆ ਮੀਂਹ, ਇਹਨਾਂ 'ਚ ਪਾਣੀ ਛੱਡ ਨਹੀਂ ਰਹੇ। ਆਹ ਦੇਖ ਲਓ, ਇਹਦੇ ਕਿੰਨੇ ਧਿਆਨ ਰੱਖੀ ਸਾਨੀ ਇੱਧਰ। ਆਹ ਦੇਖ ਲਓ ਕਿੰਨਾ ਕੁ ਪਾਣੀ ਹੈ ਇਹਦੇ 'ਚ,
ਟੁੱਟਣੇ ਵਾਲੀ ਹੈ।
ਕਿੰਨਾ ਕੁ ਪਾਣੀ ਆ ਉਰੇ। ਉਧਰ ਨੂੰ ਛੱਡੀ ਜਾਂਦੇ ਨੇ ਵੀ ਇਹਨਾਂ 'ਚ ਛੱਡੋ ਤੁਸੀਂ ਪਾਣੀ।
ਚੱਪ ਕਿੱਥੇ ਚੱਪ
ਆਹ ਦੇਖ ਸਕਦੇ ਹੋ ਤੁਸੀਂ ਕਿੰਨਾ ਕੁ ਪਾਣੀ ਇਹਦੇ 'ਚ, ਜਦ ਕਿ ਇਹ ਜਦੋਂ ਪੁਲ ਬਣਿਆ ਨਹੀਂ ਸੀ ਉਦੋਂ ਇਹ ਟੁੱਟ ਜਾਂਦਾ ਸੀਗਾ, ਇੱਧਰ ਨੂੰ ਖੇਤਾਂ 'ਚ ਵੜ ਜਾਂਦਾ ਸੀ ਪਾਣੀ। ਹੁਣ ਇਹ ਬਣ ਗਿਆ, ਹੁਣ ਇਹ 'ਚ ਪਾਣੀ ਨਹੀਂ ਆ ਛੱਡ ਰਹੇ। ਸਮਝ ਤੋਂ ਬਾਹਰ ਹੋਈ ਵੀ ਆ ਗੱਲ।
ਕਿਆ ਮੈਂ ਕਿਆ ਚੱਲਾ ਤੂੰ ਕਰੂੰਗਾ। ਸੜਕ ਸੜਕ ਟੁੱਟਣੇ ਵਾਲੀ, ਟੁੱਟਣੇ ਵਾਲੀ ਹੈ ਸੜਕ
ਆਹੋ, ਸੜਕ ਟੁੱਟਣੇ ਵਾਲੀ ਹੈ, ਟੂਟਣੇ ਵਾਲੀ ਹੈ ਸੜਕ।
ਹਨਾ।
ਹੂੰ
ਸਮਾਂ ਤਾਂ ਉੜੀ ਚੜ ਜਾਣਾ।
ਆਹ ਦੇਖ ਲਓ ਸੜਕ ਟੁੱਟਣ ਵਾਲੀ ਆ, ਬਹਿ ਗਈ ਸੜਕ ਇਹ, ਹੁਣ ਬਣੀ ਦੀ ਨਵੀਂ।
ਇਧਰ ਆ, ਇਧਰ ਆ ਗਿਆ ਮੈਂ।
ਸੜਕ ਟੁੱਟਣ ਵਾਲੀ।
ਜਦ ਅਸੀਂ ਐਤਵਾਰ ਨੂੰ ਉਰੇ ਆਏ ਸੀ।
ਆਇਆ ਸੀ ਨਾ।
ਅੱਛਾ।
ਉਹ ਦੇਖੋ ਨਾ ਕਿੱਡੀ ਬਣ ਗਈ।
ਮੈਂ ਹਮੇਸ਼ਾ ਆਇਆ।
ਚਲੋ ਕੀ ਬਣਾ ਕਮਾਂ
ਆਹ ਦੇਖ ਲਓ।
ਓਏ,
ਚੱਲੀ।
ਓਏ ਕਿੱਥੇ ਆਇਆ ਤੂੰ?
ਫੁੱਟੂ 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 ਫੁੱਟੂ
ਓ ਗੁਰਮੀ, ਕੀ ਕਰਨਾ ਹੈ ਉਰੇ?
ਫੁੱਟੂ। ਪਰ ਖਾਣਾ ਪਾਪਾ ਮੈਨੂੰ ਦਿਖਾਈ ਖਾਈ।
ਥੋੜੀ ਜਿਹੀ ਸਪੀਡ ਮੈਨੂੰ ਪਾਣੀ ਵਧੀਆ ਲੱਗ ਰਹੀ ਆ।
ਪਾਪਾ ਮੈਨੂੰ ਦਿਖਾਈ।
ਉਹ ਗਿਰ ਜਾਓਗੇ ਤੁਸੀਂ, ਗਿਰ ਜਾਓਗੇ, ਇੱਧਰ ਆ ਜਾਓ।
ਗਿੱਜੇਗਾ। ਮੈਨੂੰ ਦਿਖਾਈ।
ਆ ਜਾ ਇੱਧਰ ਦੀ, ਉਹੀ ਇੱਕ ਹੀ ਗੱਲ ਆ,
ਇੱਧਰ ਹੀ ਆਇਆ ਸਾਨੀ।
ਮੈਂ ਤੁਝੇ ਦੇਖੂੰਗਾ ਫਿਰ।
ਇੱਕੇ ਗੱਲ ਆ।
ਚਲੋ ਇੱਥੇ ਖੜ।
ਓਏ, ਇੱਧਰ ਨਾ ਗਿਰ ਜੀ।
ਗਿਰ ਜਾਏਗਾ। ਆਇਆ ਆਇਆ, ਮੈਂ ਦਿਖਾ।
ਪਾਪਾ
ਉਹ ਵਿੱਚ ਨਾ ਸਿੱਟਦੀ ਇਹਨੂੰ ਤੂੰ।
ਮੈਂ ਨੀਰ ਗਿੱਦੀ ਆ ਗਈ। ਉਹ ਗਲੀ ਨਿਕਲ ਕੇ ਸੜਕ ਬੱਟਾ ਟੁੱਟਣੇ ਵਾਲੀ ਸੀ ਸੜਕ।
ਹੈਂ,
ਟੁੱਟਣੇ ਵਾਲੀ ਇੱਥੋਂ
ਟੁੱਟਣੇ ਵਾਲੀ ਹੈ? ਕਹਾਂ ਸੇ ਟੁੱਟਣੇ ਵਾਲੀ ਹੈ?
ਇੱਥੋਂ ਦੀ।
ਤੈਨੂੰ ਹਿੰਦੀ ਕਿਹਨੇ ਸਿਖਾਈ ਆ ਓਏ?
ਪਾਪਾ ਨੇ
ਮੈਂ ਤਾਂ ਹਿੰਦੀ ਬੋਲਦਾ ਹੀ ਨਹੀਂ।
ਪਾਪਾ ਪਾਪਾ ਝੁਮਕੇ ਮੋਟਰਸਾਈਕਲ ਚਲਾਤੇ ਹੈ, ਟੁੱਟਣੇ ਵਾਲੀ ਹੈ।
ਬਾਲੀ ਆ।
ਜਹਾਜ਼ ਆ ਗਿਆ ਸਾਲੇ, ਆ ਗਿਆ ਜਹਾਜ਼।
ਮੈਂ ਤੈਨੂੰ ਦਿਖਾ ਸਕਾਂ। ਯਾਹੂ।
हाँ
देखा क्या ये?
हाँ जी, तुम क्या बोलना चाहते हो?
कुछ नहीं।
कुछ नहीं। तुम क्या बोलना चाहते हो?
ਕੁਝ ਨਹੀਂ, ਮਾਫ ਕਰੋ।
बस
ਬਲੋ
मैं तो सेब खाना पसंद
ਮਾਫੀ।
ਬਲੋਗ ਬਣਾਉਣਾ
है।
ਹੂੰ ਨਾ ਸੇਬ ਮਿਲਦੇ ਨੇ ਉਰੇ।
ਚਾਹੁੰਦੇ ਛੇ ਮੁੰਡੇ।
हाँ।
ਮੀਂਹ ਆਊਗਾ ਹੋਰ ਓਏ?
ਹਾਂ
नो नो नो।
ਹੋਰ ਨਹੀਂ ਆਉਂਦਾ।
ਏ ਉਹ ਦੇਖੋ ਉੱਥੇ ਦੀ ਜਾ ਜਾਂਦਾ ਫਿਰ ਪੜਕੜੀ
ਮੈਂ ਮਾਫੀ ਮੰਗ ਰਿਹਾ, ਮੈਂ ਬਲੌਗ ਚ ਨਹੀਂ ਆਇਆ ਇੰਨੇ ਦਿਨਾਂ ਤੋਂ।
ਕਿਉਂ ਨਹੀਂ ਆਇਆ? ਕਿੱਥੇ ਰਹਿਣਾ ਤੂੰ?
ਨਹੀਂ ਆਉਂਦਾ।
ਕਿੱਥੇ ਰਹਿਣਾ ਤੂੰ?
ਸਕੂਲ ਚ।
ਉਰਾਂ ਰਹਿ ਤੂੰ ਓਏ, ਇੱਧਰ ਹੈ, ਇੱਧਰ ਆ ਜਾਓ, ਉਰਾਂ ਪਿੱਛੇ ਹੋ ਜਾਓ, ਪਿੱਛੇ ਹੋ ਜਾਓ, ਪਿੱਛੇ ਉਰਾਂ ਆ ਜਾਓ,
ਪਹਿਲਾਂ ਮੈਂ ਜਿੱਤਿਆ ਸੀ, ਪਹਿਲਾਂ ਮੈਂ ਵਲੋਗ ਬਣਾਉਣਾ ਸਿੱਖਿਆ।
ਯਾਰ ਟੈਂਕਰ ਹੈ।
ਉਰਾਂ ਆ ਜਾਓ, ਇੱਧਰ ਆਓ, ਇੱਧਰ ਪਿੱਛੇ, ਇੱਧਰ ਪਿੱਛੇ ਨਹੀਂ, ਉਰਾਂ ਇੱਧਰ ਡਿੱਗ ਜਾਓਗੇ ਪਿੱਛੇ। ਕਿੱਥੇ ਗਏ ਤੁਸੀਂ? ਬਲੌਗ 'ਚ ਕਿਉਂ ਨਹੀਂ ਆਏ?
हाँ, अपन स्कूल जाता है, फिर घर पे पढ़ाई करता है।
ਕਿੱਥੇ ਗਏ ਸੀ? ਓਕੇ। ਤੂੰ
ਪੰਨ
ਪਹਿਲਾਂ ਘਰ ਪੇ ਹੁੰਦੀ ਹਾਂ।
ਅੱਖਾਂ ਖੋਲ ਪਹਿਲਾਂ ਦੋਏ।
ਪਹਿਲਾਂ
ਮੇਰਾ ਬਾ
ਅੱਖਾਂ ਖੋਲ।
ਘਰ ਤੋਂ, ਓਏ ਖੜ ਜਾ।
ਹੂੰ ਨਾ
ਪਹਿਲਾਂ ਘਰ ਪੇ ਹੁੰਦੀ ਹਾਂ, ਫਿਰ ਸਕੂਲ ਚ ਜਾਂਦੀ ਹਾਂ, ਫਿਰ ਟਿਊਸ਼ਨ ਨਾ, ਫਿਰ ਘਰੇ ਪੜ੍ਹਾਈ ਕਰਦੀ ਹਾਂ।
ਹੂੰ ਹੂੰ ਹੂੰ
बेचारी पहली बार व्लॉग चाहिए, ਇਹਨੂੰ ਬੋਲਣ ਦਾ ਨਹੀਂ ਪਤਾ।
ਇਹ ਪਹਿਲੇ ਚੜ ਗਈ ਸੀ
ਪਤਾ ਬੋਲਦੀ ਆ।
ਓਏ, ਪਹਿਲੀ ਵਾਰ ਨਹੀਂ, ਸੌ ਵਾਰ ਗਈ ਹਾਂ।
ਤੂੰ ਤੂੰ ਕੀ ਕਰਨਾ ਹੈ ਓਏ?
ਪਹਿਲੇ ਮੈਂ ਮੈਂ ਮਿਲੇ
ਕੀ ਕਰਨਾ ਹੈ ਤੂੰ?
ਮੈਂ ਮੈਂ
ਬਲੌਗ ਬਣਾਉਣਾ ਹੈ ਉਰੇ?
ਹੈ
ਕੀ ਕਰਨਾ ਹੈ?
ਮੈਂ ਫੋਲੋ ਬੋਲ।
ਬਲੌਗ ਬਣਾਉਣਾ ਹੈ?
ਕੈਮਰੇ ਤੇ ਹੱਥ ਕਾਹਤੋਂ ਰੱਖ ਰਹੇ ਸੀ?
ਇੱਧਰ ਹੁੰਦੀ ਲੇਸ, ਮੈਂ ਤਾਂ ਉੱਧਰ ਚਲਾਈ ਜਾਂਦੀ ਹਾਂ।
ਤੁਸੀਂ ਦੇਖ ਸਕਦੇ ਹੋ ਸੂਆ ਵੀ ਸੁੱਕਾ ਪਿਆ, ਇਹ 'ਚ ਵੀ ਨਹੀਂ ਪਾਣੀ।
ਮੈਂ ਤਾਂ ਪਿੱਛੇ
ਸਮਝ ਤੋਂ ਬਾਹਰ ਆ ਗੱਲ, ਪਾਣੀ ਜਾ ਕਿੱਧਰ ਰਿਹਾ? ਉਰੇ ਵੀ ਨਹੀਂ ਪਾਣੀ ਹੈਗਾ, ਉਧਰ
ਉੱਥੇ
ਉੱਥੇ ਚੱਲਾਂਗੇ ਅੱਗੇ।
ਹੜ੍ਹ ਲਿਆਂਦੇ ਪਏ ਨੇ।
ਮੈਂ ਚਲਾਉਂ।
ਅੱਗੇ ਖੜਾ ਥੋੜਾ ਜਿਹਾ ਮੈਨੂੰ ਵੀ ਚਲਾ ਲੈਂਦੇ।
ਹੌਲੀ ਚਲਾ ਸੰਨੀ, ਹੌਲੀ
ਕੋਈ ਨਾ।
ਹੌਲੀ ਰੱਖ, ਹੌਲੀ।
ਕੋਈ ਨਾ।
ਚਿੱਕੜ ਮੂਹਰੇ ਕੋਈ ਨਾ ਕੀ ਬੜਕ ਕੇ ਡਿੱਗ ਗਈ ਫਿਰ।
ਹਾਂ, ਨਹੀਂ ਗਿੱਦੀ।
ਮਿਲਦੀ ਨਹੀਂ ਤੈਨੂੰ, ਬੜਾ ਪਤਾ ਕਰਦੀ। ਚਲੋ ਘਰ ਪੇ ਚਲੇ,
ਚਲੋ।
ਘਰ ਪੇ ਚਲੇ। ਉਹ ਉੱਥੇ ਚਲਾਈ ਆਪਣੇ ਖੇਤਾਂ ਲਵੇ, ਆ ਆਪਣੇ ਖੇਤ ਲਵੇ।
अपने खेत जाने देखिए।
ਹੌਲੀ ਹੌਲੀ।
ਮੈਂ ਤਾਂ ਚਲਾਇਆ ਨਹੀਂ, ਤੁਸੀਂ ਚਲਾ ਰਹੇ ਹੈ। ਖੇਤ ਜਾ ਰਹੇ ਹਾਂ। ਮੈਂ ਚਲਾਵਾਂਗੀ ਦੇਖ।
हाँ, अपने खेत जाऊंगा।
ਖੇਤ ਜਾ ਰਹੇ ਹਾਂ।
ਆ ਗਏ ਜੀ ਸਾਡੇ ਖੇਤ,
ਮੈਂ ਹੱਥ ਦੁਖਣ ਲੱਗ ਜਾਂਦਾ।
आ गया अपना खेत।
ਹੂੰ।
ਆ ਗਏ ਸਾਡੇ ਖੇਤ। ਆ ਲਾਇਆ ਵਾ ਝੋਨਾ,
ਉਰੀ ਦਾ ਕੋਲ ਹੈ, ਉਹਦੇ ਵਿੱਚ ਮਾਰ ਦੇ ਬੂਟਾ।
ਝੋਨਾ ਝੋਨਾ ਲਾਇਆ, ਝੋਨਾ ਝੋਨਾ ਝੋਨਾ। ਚਲੋ ਉਤਰੋ ਓਏ ਸਾਰੇ,
ਚਲ ਹਾਂ ਚੱਲ, ਮੈਂ ਬੈਠਾਂਗੀ ਅੱਗੇ।
ਬਣਾਓ ਉੱਥੇ ਦੂਰ ਹੋ ਕੇ।
ਸੋਚ ਲੈ, ਅੱਗੇ ਮੈਂ ਬੈਠਾਂਗੀ।
ਬਾਅਦ ਚ ਬਹਿ ਜੀ,
ਮੈਂ ਬੈਠਾਂਗੀ।
ਬਾਅਦ ਚ ਬਹਿ ਜੀ ਇਹਨੇ।
ਇੱਧਰ ਲੜਾਈ ਪੈ ਗਈ, ਕੌਣ ਅੱਗੇ ਬੈਠੂਗਾ? ਗਾਇਸ ਦੇਖੋ, ਲੜਾਈ ਪੈ ਗਈ ਇੱਧਰ। ਮੈਂ ਚੁੱਪ ਕੇ ਚੁੱਪ ਕੇ ਵਲੌਗ ਕਰ ਰਿਹਾ।
ਫਿਰ ਆਰਾਮ ਨਾਲ, ਪਿੱਛੇ ਹਵਾ ਆਉਂਦੀ ਹੈ, ਹਵਾ ਆਉਂਦੀ ਹੈ।
ਕੋਈ ਨਾ ਫੇਰ ਬਹਿ ਜੀ, ਬਹਿ ਜਾਊਗੀ ਫੇਰ, ਕੋਈ ਨਾ ਬਹਿ।
ਗੁੰਮੜੀ ਦੇਖੋ।
ਸਕੂਟਰੀ ਤੇ ਲਿਟ ਗਿਆ।
ਮੈਂ ਮੂਹਰੇ ਬੈਠਣਾ, ਮੈਂ ਮੂਹਰੇ ਬੈਠਣਾ।
ਆ ਝੋਨਾ ਦਾ ਖਾਵੇ ਆਪਣਾ ਓਏ।
ਆਹ ਆਪਣਾ ਪਤਾ ਨਹੀਂ ਕੀ ਕਹਿੰਦੇ ਨੇ ਇਹਨੂੰ।
ਪਾਪਾ, ਬਸ ਇਹਨੂੰ ਕਹਿਤਾ ਮੈਂ ਮੈਂ ਮੂਹਰੇ ਬੈਠਣਾ।
ਕੀ ਬੋਲਣਾ ਚਾਹੁੰਦੇ ਹੋ?
ਕੀ ਆ?
ਵੈਸੇ ਗੁੰਮੀ ਕੀ ਬੋਲ
ਓਏ ਬਹਿ ਜੀ ਜਾਂਦੀ ਨਹੀਂ, ਫੇਰ ਬਹਿ ਜੀ, ਕੋਈ ਨਾ। ਦੋਵੇਂ ਬਹਿ ਜਾਓ, ਦੋਨਾਂ ਨੂੰ ਬਿਠਾ ਲੂੰ।
ਗੁੰਮੀ ਕੀ ਬੋਲੇਗਾ?
ਦੋਨਾਂ ਨੂੰ ਉਰੇ ਉਰੇ ਮੈਂ ਲੱਟਣਾ, ਉਰੇ ਆ ਉਰੇ ਨੀਚੇ ਬੈਠੂਗਾ। ਮੈਂ ਨੀਚੇ ਨੀਚੇ ਨਹੀਂ ਬੈਠ ਰਹੀ,
गाइस मैं माफी मांग रहा हूँ, मैं बड़े दिनों तो व्लॉग च नहीं आया।
ਮੈਂ ਨੀਚੇ ਨਹੀਂ ਬੈਠ ਰਹੀ। ਆ ਗਿੱਜੂਗਾ, ਆ ਗਿੱਜੂ ਨੀਚੇ।
ਜੰਪਿੰਗ ਜਪਾਕ, ਜੰਪਿੰਗ ਜਪਾਕ।
ਮੈਂ ਬਣਾਉਂਗੀ ਆ ਵੀ ਤਾਂ ਆ ਵੀ ਬਣਾ ਦੇ ਦੇ
ਸਾਰੇ ਕੱਟਤੀ ਵੀਡੀਓ।
ਹੋਰ ਕੀ, ਕੱਟੀ ਤਾਂ ਤੈਨੇ ਆ।
ਇਹਨੇ ਕੱਟੀ ਹੈ। ਝੂਠ ਨਾ ਬੋਲਾ।
ਬੰਦ ਕੀਤੀ ਆ ਮੈंने ਤਾਂ ਬਸ ਤੈਨੇ ਦੂਆ ਬਟਨ ਤੋਂ ਦਬਾਈ ਆ।
आप क्या बोलना चाहते हो? आप क्या बोलना आप क्या बोलना चाहते हो?
ਬੜਿਆ
ਅਰੇ ਮੁੰਡਾ ਖੜਾ ਕੋਈ।
ਨਹੀਂ।
ਐ ਨਾ ਬਣਾ, ਸਾਡੀ ਖਰਾਬ ਕਰ ਦਿੰਦਾ, ਫੜਾ ਜਰਾ।
ਹੋਰ ਕੀ, ਗੰਦਾ ਜਿਹਾ ਵਲੌਗ ਬਣਾਇਆ।
ਤਾਂ ਹੋਰੇ ਕੁਛ ਕਰੀ ਜਾਂਦੀ। ਉਹ ਜਾਂਦੀ ਆ ਤੁਰੀ,
ਉਹ ਲੈ ਕੇ ਆ, ਭੱਜ ਗਈ।
ਮੈਂ ਨਹੀਂ ਮੈਂ ਨਹੀਂ ਜਾਂਦਾ
ਉਹ ਦੇਖੋ ਪਾਪਾ, ਤੂੰ ਲੈ ਕੇ ਆ।
ਉਹ ਜਾਂਦੀ ਆ ਤੁਰੀ, ਉਹ ਜਾਂਦੀ ਗੁਰਮੀਤ ਦੇ।
ਵਲੌਗ ਬਣਾ ਰਹੇ।
ਹਾਂ, ਭਜਾਉਣੀ ਨਹੀਂ ਹੈਗੀ, ਗਿਰ ਜਾਂਗੇ।
ਮੇਰੀ ਭੈਣ ਭੱਜ ਗਈ।
ਉਹ ਭੱਜ ਗਈ।
ਓਏ
ਰੁਕ ਜਾ,
ਉਹ ਦੇਖ ਕਿੱਧਰ ਜਾਂਦੇ ਆ ਭੱਜੀ।
ਜੀ
ਭਾਗ ਲੈ, ਰੁਕ ਜਾ।
ਦੇਖੋ ਸਾਰੇ, ਆ ਆ ਰਹੀ ਆ ਭੱਜੀ, ਆ ਆ ਰਹੀ ਆ ਭੱਜੀ।
ਓਏ ਗਿਰ ਜਾਂਗੇ।
ਉਹ ਆ ਜਾ।
ਬੈਠ ਗਏ, ਚਲੋ
ਬੈਠ
ਬੈਠ ਬੈਠ ਬੈਠ
ਬੈਠ
ਬੈਠ,
ਬੈਠ, ਚਲੋ
ਆ
ਬੈਠੇਂਗੀ? ਚੱਲ ਚੱਲ ਭੱਜ ਕੇ ਫਿਰ
ਹੌਲੀ ਚਲਾਈ।
ਚੱਲ ਜਾ, ਆਪਾਂ ਭਜਾ ਲੈਂਦੇ ਹਾਂ। ਚੱਲ ਗਾਇਸ, ਦੇਖੋ ਹੁਣ ਹੁਣ ਦੇਖਿਆ ਨਾ, ਓਵਰਟੇਕ ਕਰਾਂਗੇ,
ਬਚਾ ਲੋ, ਬਚਾ ਲੋ, ਭੱਜ ਗਈ ਆ। ਤੁਹਾਨੂੰ ਮੱਝ ਕੇ ਲੈ ਕੇ ਚੱਲ।
ਓਵਰਟੇਕ ਕਰੋ। ਚਲੋ ਭਜਾ ਲੈ ਦੂਰੀ ਅੱਜ
ਵਾਹ, ਹੌਲੀ ਚਲੋ।
ਜਾ ਭੱਜ ਜਾ, ਰੇਸ ਲਵਾਈਏ ਗਾਇਸ।
ਭੱਜ ਭੱਜ, ਕਿੰਨਾ ਭੱਜੇਂਗੀ ਤੂੰ? ਉਹ ਤੂੰ ਕਿਉਂ ਰੇਸ ਦਈਆਂ ਨਾ ਯਾਰ, ਉਹੀ ਭਜਾਈ ਜਾਂਦਾ ਤੂੰ।
ਉਹ ਭੱਜ ਗਈ, ਉਹ ਤਾਂ ਉਹਦੇ ਭੱਜ, ਉਹ ਜਾਂਦੀ ਹੈ ਭੱਜ ਕੇ।
ਕਿਧਰੇ ਨਹੀਂ ਜਾਂਦੀ, ਆ ਜਾਂਦੀ ਆ।
ਗਾਇਸ, ਜੇ ਤੁਸੀਂ ਚਾਹੁੰਦੇ ਹੋ ਰੇਸ ਲਵਾਉਣੀ ਆ ਸ਼ਾਨੀ ਤੇ ਮੇਰੀ,
ਭੱਜ ਲੈਂਦੇ ਨੇ, ਨਿਕਲਣ ਵਾਲਾ ਹੀ ਦਮ ਇਹਦਾ, ਬਸ ਨਿਕਲਣ ਵਾਲਾ ਹੀ ਆ।
ਇਹ ਨਿਕਲ ਗਈ ਆ।
ਗਾਇਸ
ਉਹ ਬਚਾ ਲਾ।
ਜੇ ਤੁਸੀਂ ਚਾਹੁੰਦੇ ਹੋ ਮੇਰੀ ਤੇ ਜੇ ਤੁਸੀਂ ਚਾਹੁੰਦੇ ਹੋ ਸ਼ਾਨੀ ਤੇ ਮੇਰੀ ਰੇਸ ਹੋਵੇ ਤਾਂ ਕਮੈਂਟ ਕਰਿਓ।
ਨਿਕਲ ਗਿਆ ਦਮ, ਨਿਕਲ ਗਿਆ ਦਮ। ਅਰੇ
ਰੁਕ ਜਾ,
ਅਰੇ ਮੋਟਰਸਾਈਕਲ ਆਉਂਦਾ ਮਗਰ।
ਮਰ ਗਿਆ।
ਸ਼ਾਨੀ ਸਾਈਡ ਤੇ ਹੋਇਆ।
ਪਾਪਾ ਗੱਡੀ ਭੱਜੇ ਹੋ ਜਾ।
ਭੱਜ ਲੈਣ ਦੇ, ਭੱਜ ਲੈਣ ਦੇ ਇਹਨੂੰ।
ਗਗੇ ਤੂੰ ਸ਼ਾਨੀ ਤੇ ਮੇਰੀ ਰੇਸ ਕਰਵਾਨੇ ਆ।
ਜਾਊਂਗਾ ਮੈਂ ਤਾਂ ਇਹ ਭੱਜ ਜੂ।
ਗਗੇ ਤੂੰ ਸ਼ਾਨੀ ਤੇ ਮੇਰੀ ਰੇਸ
ਫੇਰ ਤੇ ਭੱਜ ਜੂਗੀ ਤੂੰ
ਉਹ ਰਹਿਣ ਦੇ ਤੂੰ ਰੇਸ ਨੂੰ, ਬਸ ਰਹਿਣ
ਰੇਸ ਸਹੀ ਹੈ।
ਰੇਸ ਨੂੰ ਫਿਰ ਕੀ ਹੋ ਗਿਆ?
ਦੇ,
ਚਲੋ ਕਰਵਾਵਾਂਗੇ। ਹਾਂ,
ਤੂੰ ਵੱਡਾ ਨਹੀਂ ਹੈਗਾ ਤੂੰ।
ਨਾ।
ਚੱਲ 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 ਚੱਲ।
ਚੱਲ ਕੰਮ ਨਿਬੜ ਗਿਆ।
ਚੱਲ ਚੱਲ ਚੱਲ, ਹੋਈ ਹੋਈ।
ਇੱਥੇ ਮਾੜੇ ਅੱਗੇ ਲੈ ਕੇ ਆਓ।
ਓ ਉੱਤੇ ਕੇ ਲੈ ਕੇ ਚਲੋ ਤੇ ਕਾ।
ਗਗੇ ਤੇ ਅੱਗੇ ਚੱਲ।
ਕਿਲੋਮੀਟਰ ਤਾਂ ਭੱਜ ਲਈ ਕੁੜੀ, ਦੇਖ ਲੈ ਕਿਲੋਮੀਟਰ ਭੱਜ ਲਈ ਕੁੜੀ, ਹਨਾ? ਕਿਲੋਮੀਟਰ ਭੱਜ ਲਈ। ਹੋਰ ਭੱਜਣਾ ਕਿ ਬੈਠਣਾ?
ਭੱਜਣਾ।
ਭੱਜ ਲੈ, ਭੱਜ ਲਾ ਤੂੰ, ਭੱਜ ਲੈ ਨਾਲ ਤੇ ਭੱਜ।
ਮੈਂ ਭੱਜਾਂ, ਮੈਂ ਭੱਜੂਗਾ ਹੁਣ।
ਮੈਂ ਵੀ ਭੱਜੂਗਾ।
ਇੱਧਰ ਰਹੋ ਸਾਈਡ ਤੇ।
ਪਾਪਾ ਮੈਂ ਵੀ ਭੱਜੂ।
ਨਾ ਨਾ ਤੈਂ ਨਹੀਂ ਭੱਜਣਾ ਪੁੱਤ, ਜਾ ਤੂੰ ਛੋਟਾ ਹਜੇ।
ਮੈਂ ਮੈਂ
ਉਹ ਭੱਜ ਗਿਆ ਇੱਕ ਤਾਂ।
ਮੈਂ ਵੀ ਭੱਜੂਗਾ, ਮੈਨੂੰ ਨਹੀਂ ਪਤਾ।
ਤੇ ਤੋਂ ਕਿੱਥੇ ਭੱਜਿਆ ਜਾਊਗਾ?
ਮੈਂ ਤੇ ਭੱਜੂਗਾ, ਮੈਂ ਤੇ ਭੱਜੂਗਾ।
ਚੱਲ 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 ਚੱਲ।
ਮੈਂ ਮੈਂ ਤਾਂ ਭੱਜੂਗਾ।
ਤੂੰ ਕਿੱਥੇ ਰਲ ਜਾਏਗਾ ਨਾਲ? ਪਿੱਛੇ ਰਹਿ ਜਾਏਗਾ ਤੂੰ, ਪਿੱਛੇ ਰਹਿ ਜਾਏਗਾ ਤੂੰ। ਬਹਿ ਜਾ ਸਾਨੀ, ਜੇ ਥੱਕ ਗਈ। ਤੁਸੀਂ ਇਹ ਦੇਖੋ,
ਨਿੰਬੂ।
ਘੱਟੋ ਘੱਟ ਦੋ ਕਿਲੋਮੀਟਰ ਤੋਂ ਭੱਜੀ ਆ ਰਹੀ ਹੈ ਇਹ, ਦੋ ਕਿਲੋਮੀਟਰ ਲਗਾਤਾਰ ਦੋ ਕਿਲੋਮੀਟਰ ਤੋਂ।
ਮੈਂ ਤੇ ਬੈਠ ਗਈ।
ਬਹਿ ਜਾ। ਪਾਣੀ 'ਚ ਤਾਂ ਪੈਰ ਸਿੱਧਾ ਹੀ ਲੰਘ ਜਾਂਦਾ ਬਿਜਲੀ ਦਾ ਸਗਾਰੇ ਬਿਜਲੀ ਬੜਿਆ ਤੂੰ ਇਹਦੇ ਵਿੱਚ ਸੜਕ ਦੇ ਉੱਪਰ ਹੀ ਲੰਘਦਾ,
ਕਿੱਥੇ ਕਿੱਥੇ ਲੰਗੜਾ?
ਗਾਰੇ ਵਿੱਚ ਹੀ ਲੰਘ ਰਿਹਾ ਉਧਰ ਤੇ ਜੱਸ ਉਰੋਂ ਸੜਕ ਉੱਪਰ ਦੀ ਲੰਘਦਾ ਤੂੰ, ਉਰੋਂ ਨਹੀਂ ਲੰਘ ਸੜਕ ਉੱਪਰ ਦੀ। ਆ ਜਾਓ ਹੁਣ ਹੌਲੀ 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 ਹੌਲੀ, ਤੱਪੜ ਤੱਪੜ ਜੇ ਨਾ ਕਰ, ਚਿੱਟੇ ਪੈਂਦੇ ਨੇ।
ਮੈਂ ਤਾਂ ਭੱਜੂਗਾ, ਮੈਂ ਮੈਂ ਤਾਂ ਭੱਜੂਗਾ,
ਚਲੋ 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 ਚਲੋ, ਹਰੀ ਅਪ ਹਰੀ ਅਪ।
ਮੈਂ ਵੀ ਭੱਜੂਗਾ।
ਤੂੰ ਉੱਤਰ ਉੱਤਰ ਥੱਲੇ ਹੁਣ, ਫੇਰ ਭੱਜੂ ਇਹ।
ਸਾਈਕਲ ਲੂੰਗੇ ਹੁਣ, ਸਾਈਕਲ ਲੂੰਗੇ,
ਦਮ ਨਿਕਲ ਗਿਆ ਉਹਨਾਂ ਦਾ,
ਸਾਈਕਲ ਲੂੰਗੇ ਵਿੱਚ
ਹੋ ਸਕਦਾ।
ਮੀਚੋ ਕਰੂੰਗੇ।
ਓ
ਇਹਦਾ ਕਿੱਧਰ ਫੁੱਟੂਗਾ?
ਐਸਾ। ਚਲੋ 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 ਚਲੋ।
ਮੈਂ ਤਾਂ ਬਚਾਉਂਗਾ,
ਨਾ ਨਾ ਤੂੰ ਹਟ ਜਾ, ਹਟ ਜਾ, ਹਟ ਜਾ ਤੂੰ।
ਮੈਂ ਤਾਂ ਬਚਾਉਂਗਾ ਤਾਂ ਨਹੀਂ। ਚੱਲ ਚੱਲ, ਓ ਚੱਲ ਨਾ। क्या बोला?
ਬਸ ਆ ਜਾ ਓਏ, ਆ ਜਾਓ ਆ ਜਾਓ ਆ ਜਾਓ ਆ ਜਾਓ ਬਸ ਹੁਣ।
ਨਹੀਂ।
ਇਹ ਬਣਿਆ ਜੀ ਪਾਰਕ ਬਣਿਆ ਹੋਇਆ ਢਿੰਗੀ ਢਿੰਗੀ।
ਹੁਣ ਅਸੀਂ ਆ ਗਏ ਪਾਰਕ 'ਚ, ਕਹਿੰਦੇ ਝੂਲੇ ਲੈਣਾ ਜਵਾਕਾਂ ਦੇ। ਮਹਾਂ ਚਲੋ ਭਾਈ, ਧੁੱਪ ਨੂੰ ਨਿਕਲੇ ਗਏ, ਹੁਣ ਮੌਸਮ ਠੀਕ ਹੋ ਗਿਆ, ਸਾਫ ਸੁਥਰਾ। ਝੂਲੇ ਦਵਾ ਲਿਆਉਣਾ ਤੁਹਾਨੂੰ। ਹਾਂਜੀ, ਆ ਗਿਆ, ਇੱਕ ਮਿੰਟ। ਕੋਈ ਨਾ, ਬਹਿ ਜਾ। ਗਿੱਲੇ 'ਚ ਕਿਉਂ ਵੜਦਾ ਓਏ, ਜਦ ਤੈਨੂੰ ਪਤਾ।
ਪਾਪਾ ਮੈਂ ਵੀ ਝੂਲਾ, ਪਾਪਾ ਮੈਨੂੰ ਵੀ ਪਤਾ, ਪਾਪਾ ਕੋਲ ਦੇ ਇਹ ਤੈਨੂੰ ਕਿਵੇਂ ਆਉਂਦਾ? ਚੱਲ ਵਾਹ, ਛੱਤ ਚੱਟ ਗਿਆ ਏ ਤੇ ਘੁਮਾਈ।
ਤੈ ਚਲੋ।
ਵਾਹ, ਤੇਜ਼ ਘੁਮਾ ਦੇ, ਹੌਲੀ ਹੌਲੀ ਘੁਮਾ ਦੇ।
ਸਪਾਈਡਰਮੈਨ, ਸਪਾਈਡਰਮੈਨ
ਤੇਜ਼ ਕੋਈ ਨਹੀਂ ਘੁੰਮਦਾ ਇਹ,
ਤੀਤਾ ਚਾਚਾ
ਘੁੰਮਦਾ।
ਮੋਟਰ ਨਹੀਂ ਲੱਗੀ ਹੋਈ ਇਹਦੇ,
ਚਲੋ ਮੈਂ
ਘੁਮਾ ਦੇ। ਐ ਨੀ,
ਲੱਤਾਂ ਨਾਲ ਘੁਮਾਓ ਉਹਦੇ ਨਾਲ।
ਤੇਜ਼ ਘੁਮਾ ਦੇ।
ਹੋਰ ਤਾਂ ਇਹ ਨਹੀਂ ਹੁੰਦਾ ਮੇਰੇ ਤੋਂ, ਮੈਂ ਰੋਕ ਵੀ ਦੂੰਗਾ। ਗੁੰਮੇ ਰੋਕਦਾ।
ਤੇਜ਼ ਘੁਮਾ ਦੇ।
ਵਧੀਆ ਬਣਿਆ ਹੋਇਆ, ਜਾਣੀ ਜਦੋਂ ਬਣਿਆ ਬਣਿਆ ਸੀ ਉਦੋਂ ਬਹੁਤ ਵਧੀਆ ਬਣਿਆ ਸੀ ਇਹ। ਬਸ ਸਫਾਈ ਸਫੂਈ ਵੀ ਠੀਕ ਠਾਕ ਜੀ ਕਰ ਤੋੜਤਾ ਯਾਰ ਇਹਨਾਂ ਨੇ। ਹੁਣ ਵੇਖੋ, ਆਹ ਸਾਰਾ ਵਧੀਆ ਬਣਿਆ ਸੀ, ਜਿੰਮ ਜਿੰਮ ਦਾ ਸਮਾਨ ਉਹਦੇ ਵਧੀਆ ਸੀਗਾ, ਸਾਰਾ ਤੋੜ ਤਾੜਤਾ। ਆਹ ਰਹਿ ਗਿਆ ਮਾੜਾ ਮੋਟਾ। ਚਾਹ ਚੀਜ਼ ਆ, ਦੇਖਾਂ ਖੜ ਕੇ ਤੇ ਕਿਵੇਂ ਚੱਲਦੀ ਆ।
ਇੱਕ ਨਾ ਚਲੋ ਮੈਂ
ਚੱਲ ਥੱਲੇ ਓਏ, ਗਿਰ ਜੂ ਤੁਹਾਨੂੰ
ਹਟੇ ਹਟੇ ਰੋ।
ਸੱਟ ਨਾ ਮਰਵਾ ਦੀ ਓਏ।
ਗਿਰੇਂਗੇ ਬਹੁਤ ਗੰਦਾ।
ਮੈਂ ਚੱਲੂੰਗਾ। ਵਾਹ ਓਇਆ ਵਾਹ,
ਉੱਪਰ ਖੜ, ਉੱਪਰ, ਉੱਪਰ ਖੜ ਦੇ, ਉੱਪਰ ਖੜਦਾ,
ਟਾਈ ਟਾਈ ਟਾਈ
ਉੱਪਰ ਖੜਾ ਦੇ ਕਰਨੀ, ਉੱਪਰ ਖੜ ਕੇ ਲੈ।
ਬਾਉ।
ਏ ਗਿਰ ਗਿਆ, ਗਿਰ ਗਿਆ, ਗਿਰ ਗਿਆ, ਬਚ ਗਿਆ।
ਮੈਂ ਕਰਕੇ ਰੱਖਾਂ ਸਟੰਟ ਪ੍ਰੋ ਆ ਗਿਆ।
ਆਹ ਦੇਖ ਗਿਰ ਗਈ, ਉਹ ਗਿਰ ਗਈ।
ਹਾਂ।
ਤੂੰ ਇੱਧਰ ਆ ਜਾ, ਗਿਰ ਜਾਏਗਾ ਤੂੰ ਓਏ, ਤੇਰੇ ਵਾਸਤੇ ਰੋਗ ਨਹੀਂ ਗਾ ਇਹ।
ਪਾਪਾ ਕਿੰਨਾ ਲੈ।
ਨਾ, ਇਹ ਨਹੀਂ ਹੈਗਾ, ਉੱਪਰ ਬਹਿ ਕੇ ਲੈ। ਹਾਂ, ਇਹ ਨਹੀਂ ਗਿਰਦਾ।
ਸਪਾਈਡਰਮੈਨ ਆ ਦੇਖੋ, ਜਦੋਂ ਤੱਕ ਮੈਂ ਡਿੱਗਿਆ।
ਹਾਂ, ਠੀਕ ਹੈ, ਓਕੇ।
ਇਹ ਆ ਕਿਵੇਂ ਦਈ?
ਇਹ ਸਾਨੀ ਆ ਖਿੱਚ। ਹਾਂ, ਉਹ ਪਿਆ, ਉਹ ਪਿਆ ਜੀ, ਉਹ ਪਿਆ।
ਉਤਰਨ ਲੱਗਿਆ ਸੀ, ਉਤਰਨ ਲੱਗਿਆ ਸੀ।
ਤਿੰਨੇ
ਤੈਨੂੰ ਚੱਲਣਾ ਨਹੀਂ ਆਉਂਦਾ।
ਤਿੰਨੇ ਗਿਰ ਗਏ ਇੱਕ ਇੱਕ ਵਾਰੀ।
ਯਾਈ ਵਾ ਚਾਈ।
ਥੱਲੇ ਰੱਖ ਪੈਰ, ਥੱਲੇ ਥੱਲੇ ਰੱਖ।
ਮੈਂ ਮੈਂ ਭਰਾਓ ਭਰਾਓ ਭਰਾਓ।
ਸਹੀ ਤਾਂ ਕਰ ਰਿਹਾ।
ਪਰਾ ਹੋ ਜਾ।
ਲੋ।
ਠੀਕ ਹੈ। ਪਾਪਾ, ਉੱਥੇ ਮੈਂ ਤੇ ਦੇ ਦੇ।
ਉੱਥੇ ਕਰਨਾ ਹੈ।
ਹੂੰ, ਨਾ ਨਾ, ਉੱਥੇ ਧੁੱਪ ਆ, ਉੱਥੇ ਨੀ ਜਾਂਦਾ ਮੈਂ।
ਕਿੱਦਾਂ ਕੀ
ਆ ਲੈ ਲੱਗੇ ਤੇ ਸੱਤ ਘੰਟੇ ਲੈ।
ਬਹੁਤ।
ਸਾਰੇ ਚੰਗਾ ਕਰਾ।
यहाँ पे बैठते हैं तो आह,
ਸ਼ਕਤੀਮਾਨ, ਮੈਂ ਤਾਂ ਸ਼ਕਤੀਮਾਨ।
ਬਾਈ।
ਇਹਦਾ ਤਾਂ ਵੀਰਾ ਵੀਰੇ
ਵਾਹ।
ਆਹ।
ਮੇਰਾ ਵੀਰਾ ਕਰਕੇ ਦਿਖਾਊਂਗਾ।
ਵਾਹ ਗਈ।